ਫਿਰੋਜ਼ਪੁਰ ਦੇ ਵਿੱਚ ਦੋ ਦਿਨ ਪਹਿਲਾਂ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸੀ। ਫਿਰੋਜ਼ਪੁਰ ਸ਼ਹਿਰ ਦੇ ਮਖੂ ਗੇਟ ਦੇ ਵਿੱਚ ਇਹ ਫਾਇਰਿੰਗ ਹੋਈ ਸੀਗੀ। ਟੈਟੂ ਵਾਲੀ ਦੁਕਾਨ ਦੇ ਅੰਦਰ ਯੁਵਰਾਜ ਯੂਵੀ ਬੈਠਾ ਹੁੰਦਾ ਹੈ ਔਰ ਆਸ਼ੂ ਮੋਂਗਾ ਆਪਣੇ ਸਾਥੀਆਂ ਦੇ ਨਾਲ ਟੈਟੂ ਵਾਲੀ ਦੁਕਾਨ ਦੇ ਅੰਦਰ ਜਾਂਦਾ ਹੈਗਾ, ਤਾਂ ਉੱਥੇ ਜਿਹੜੀ ਇਹ ਝੜਪ ਹੁੰਦੀ ਹੈ ਔਰ ਉਸ ਤੋਂ ਬਾਅਦ ਜਿਹੜੀਆਂ ਗੋਲੀਆਂ ਨੇ ਉਹ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਜਦੋਂ ਗੋਲੀਆਂ ਚੱਲਦੀਆਂ ਹੈਗੀਆਂ ਤਾਂ ਯੁਵਰਾਜ ਯੂਵੀ ਦੇ ਵੱਲੋਂ ਜੋ ਗੋਲੀ ਚਲਾਈ ਜਾਂਦੀ ਹੈ ਤਾਂ ਆਸ਼ੂ ਮੋਂਗਾ ਦੇ ਲੱਗਦੀ ਹੈਗੀ ਆ, ਜਿਸ ਦੀ ਮੌਤ ਹੋ ਜਾਂਦੀ ਹੈ। ਔਰ ਆਸ਼ੂ ਮੋਂਗਾ ਦੇ ਨਾਲ ਜਿਹੜੇ ਉਸਦੇ ਸਾਥੀ ਆਂਦੇ ਹੈਗੇ ਆ, ਉਹ ਬਾਹਰ ਦੁਕਾਨ ਦੇ ਜਿਹੜੇ ਆ ਫਾਇਰਿੰਗ ਕਰਦੇ ਹੈਗੇ, ਜਿਸ ਦੀ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈਗੀ ਸੀ। ਪੁਲਿਸ ਦੇ ਮੁਤਾਬਕ ਫਿਰੋਜ਼ਪੁਰ ਪੁਲਿਸ ਨੇ ਜਿਹੜੀ ਇਹ ਜਾਣਕਾਰੀ ਦਿੱਤੀ ਹੈਗੀ ਹੈ, ਜਦੋਂ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਾਂ ਉਸ ਦੇ ਵਿੱਚ ਦੋਵਾਂ ਸਾਈਡਾਂ ਤੇ ਕ੍ਰੋਸ ਪਰਚਾ ਜਿਹੜਾ ਉਹ ਕੀਤਾ ਗਿਆ। ਇੱਕ ਪਰਚਾ ਜਿਹੜਾ ਆਸ਼ੂ ਮੋਂਗਾ ਦੀ ਵਾਈਫ ਦੇ ਵੱਲੋਂ ਕਰਵਾਇਆ ਗਿਆ, ਜਿਸ ਦੇ ਵਿੱਚ ਬਾਈ ਨੇਮ ਜਿਹੜੇ ਆ ਉਹ ਦਰਜ ਹੈਗੇ ਆ। ਦੂਜਾ ਪਰਚਾ ਜਿਹੜਾ ਉੱਥੇ ਫਾਇਰਿੰਗ ਹੋਈ ਉਸ ਤੇ ਲੈ ਕੇ ਜਿਹੜਾ ਉੱਥੇ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਬਾਈ ਨੇਮ ਹੈਗੇ ਨੇ। ਤਾਂ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈਗੀ ਆ ਤਾਂ ਇਸ ਮਾਮਲੇ ਦੇ ਵਿੱਚ ਦੋਵੇਂ ਕ੍ਰੋਸ ਪਰਚਿਆਂ ਦੇ ਵਿੱਚ ਟੋਟਲ ਪੰਜ ਜਣਿਆਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਕੀਤੀ ਜਾਂਦੀ ਹੈਗੀ ਹੈ। ਤਿੰਨ ਜਣਿਆਂ ਨੂੰ ਜਿਹੜਾ ਕੱਲ ਰਾਤ ਨੂੰ ਜਦੋਂ ਨਾਕੇਬੰਦੀ ਦੇ ਦੌਰਾਨ ਉੱਥੇ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਹੈ ਤਾਂ ਉਹ ਭੱਜਦੇ ਹੈਗੇ ਨੇ। ਤਾਂ ਉਸ ਤੋਂ ਬਾਅਦ ਜਦੋਂ ਜਵਾਬੀ ਕਾਰਵਾਈ ਜਦੋਂ ਕਰਦੇ ਹੈਗੇ ਆ, ਪੁਲਿਸ ਦੇ ਉੱਪਰ ਫਾਇਰਿੰਗ ਹੁੰਦੀ ਹੈ, ਜਵਾਬੀ ਕਾਰਵਾਈ ਕੀਤੀ ਜਾਂਦੀ ਹੈ, ਤਾਂ ਉਸ ਦੇ ਵਿੱਚ ਤਿੰਨ ਜਣੇ ਘਾਇਲ ਹੋ ਜਾਂਦੇ ਆ। ਇਹ ਜਿਹੜੀ ਗੱਲ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਧੂ ਹੋਰਾਂ ਨੇ ਦੱਸੀ ਹੈਗੀ ਹੈ, ਡੀਆਈਜੀ ਫਿਰੋਜ਼ਪੁਰ ਨੇ ਵੀ ਜਿਹੜੀ ਹੈ ਹਰਮਨਵੀਰ ਸਿੰਘ ਗਿੱਲ ਨੇ ਉਹਨਾਂ ਨੇ ਜਿਹੜੀ ਹੈ ਜਾਣਕਾਰੀ ਇਹ ਦੱਸੀ ਹੈਗੀ ਸੀਗੀ। ਤਾਂ ਤਿੰਨ ਜਣੇ ਜਿਹੜੇ ਆ ਉਹ ਘਾਇਲ ਹੋ ਜਾਂਦੇ ਆ, ਉਹਨਾਂ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ। ਤਾਂ ਇਸ ਸਾਰੇ ਮਾਮਲੇ ਨੂੰ ਲੈ ਕੇ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਉਹਨਾਂ ਨੇ ਜਾਣਕਾਰੀ ਦਿੱਤੀ। ਉਹਨਾਂ ਨੇ ਦੱਸਿਆ ਕਿ ਚਾਰ ਵੈਪਨ ਜਿਹੜੇ ਆ ਉਹ ਵੀ ਰਿਕਵਰਡ ਕੀਤੇ ਗਏ ਹੈਗੇ ਆ ਔਰ ਜਿਨਨੇ ਆਸ਼ੂ ਮੋਂਗਾ ਨੂੰ ਮਾਰਿਆ ਹੈਗਾ ਸੀ ਯੁਵਰਾਜ ਯੂਵੀ, ਉਹਨੂੰ ਵੀ ਜਲਦ ਜਿਹੜਾ ਫੜਿਆ ਜਾਊਗਾ। ਹੋਰ ਜਿਹੜੇ ਇਸ ਦੇ ਵਿੱਚ ਲੋੜੀਂਦੇ ਹੈਗੇ ਆ ਉਹਨਾਂ ਨੂੰ ਜਲਦ ਜਿਹੜਾ ਗ੍ਰਿਫਤਾਰ ਹੈ ਉਹ ਕੀਤਾ ਜਾਊਗਾ ਔਰ ਮਾਮਲੇ ਦੀ ਤਫਤੀਸ਼ ਜਿਹੜੀ ਆ ਜਾਰੀ ਹੈਗੀ ਹੈ ਕਿ ਕੌਣ ਕੌਣ ਹੋਰ ਸ਼ਾਮਲ ਹੈਗਾ ਸੀਗਾ, ਸਾਰੀ ਜਿਹੜੀ ਤਫਤੀਸ਼ ਹੈ ਉਹ ਕੀਤੀ ਜਾ ਰਹੀ ਹੈਗੀ ਹੈ।
ਇਹ ਜੀ ਜੇ ਫਿਰੋਜ਼ਪੁਰ ਸ਼ਹਿਰ 'ਚ ਜਿਹੜਾ ਪੰਜ ਤਰੀਕ ਨੂੰ ਅ, ਪਿਛਲੇ ਦੋ ਦਿਨ ਪਹਿਲਾਂ ਜਿਹੜਾ ਇੱਕ ਸ਼ਹਿਰ ਦੇ ਵਿੱਚ ਸਾਡੇ ਉੱਥੇ ਗੋਲੀਆਂ ਚੱਲੀਆਂ ਸੀਗੀਆਂ, ਜਿਹਦੇ ਵਿੱਚ ਆਸ਼ੂ ਮੰਗਾ ਨਾਮ ਦੇ ਵਿਅਕਤੀ ਦੀ ਡੈਥ ਹੋ ਗਈ ਸੀ। ਇੱਥੇ ਇਹ ਅ, ਦੱਸਣਾ ਚਾਹੂੰਗਾ ਵੀ ਇਹ ਆਪਸੀ ਇਹਨਾਂ ਦੀ ਰੰਜਿਸ਼ ਸੀਗੀ, ਇਹ ਆਪਸ ਵਿੱਚ ਸਾਰੇ ਜਾਣਦੇ ਸੀ ਤੇ ਇਹ ਇਹਨਾਂ ਦੇ ਦੋਸਤ ਸੀ। ਜਿਵੇਂ ਕਿ ਜਿਹੜਾ ਅ, ਅਮਰੀਕ ਸਿੰਘ ਅਮਰੀਕਾ ਹੈ, ਉਹ ਜੇਲ੍ਹ ਦੇ ਵਿੱਚ ਬੰਦ ਹੈ, ਉਹ ਆਸ਼ੂ ਮੋਂਗਾ ਦਾ ਬਹੁਤ ਹੀ ਕਰੀਬੀ ਦੋਸਤ ਸੀ। ਤੇ ਇਹ ਜਿਹੜੇ ਬਾਕੀ ਜਿਹੜੇ ਅ, ਆਸ਼ੂ ਮੋਂਗਾ ਨੂੰ ਇਹਨੇ ਧਮਕਾਇਆ, ਜਦੋਂ ਇਹਨੂੰ ਪਤਾ ਲੱਗਿਆ ਵੀ ਇੱਕ ਅਮਰਜੀਤ ਨਾਂ ਦੇ ਵਿਅਕਤੀ ਦੇ ਨਾਲ ਇਸ ਦੀ ਦੋਸਤੀ ਵੱਧ ਰਹੀ ਹੈ, ਜੋ ਉਸ ਨੂੰ ਅਮਰੀਕ ਸਿੰਘ ਅਮ- ਅਮਰੀਕਾ ਉਹਨੂੰ ਪਤਾ ਉਹਨੂੰ ਚੰਗਾ ਨਹੀਂ ਲੱਗਿਆ, ਤਾਂ ਜਿਸ ਨੇ ਇੱਕ ਸ਼- ਸ਼ਿਵਮ ਰਾਹੀਂ ਜੋ ਸ਼ਾਂਗਾ ਅਤੇ ਜਿਹੜਾ ਯੁਵਰਾਜ ਯੂ- ਯੁਵੀ ਰਾਹੀਂ ਉਸ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਫੋਨ ਗਏ, ਜਿਸ ਤੇ ਇਹਨਾਂ ਦੀ ਆਪਸ ਵਿੱਚ ਜਿਹੜੀ ਇਹ ਅ, ਆਪਦੀ ਜਿਹੜੇ ਘਰ ਦੀਆਂ ਇਹਨਾਂ ਦੇ ਲੇਡੀ ਸੰਬੰਧੀ ਵੀ ਇੱਕ ਦੂਜੇ ਨੂੰ ਗਲਤ ਬੋਲੇ ਤੇ ਉਸਨੇ ਕਿਹਾ ਵੀ ਉਹਨਾਂ ਦੇ ਕੋਈ ਰਿਲੇਸ਼ਨ ਹੈ, ਗਲਤ ਰਿਲੇਸ਼ਨ ਹੈ, ਤੇ ਜਿਸ ਦੇ ਚੱਲਦਿਆਂ ਇਹਨਾਂ ਦਾ ਤਕਰਾਰ ਜ਼ਿਆਦਾ ਵੱਧ ਗਿਆ। ਤੇ ਇਹ ਆਸ਼ੂ ਮੋਂਗਾ ਆਪਣੇ ਕੁਝ ਸਾਥੀਆਂ ਨੂੰ ਲੈ ਕੇ, ਜਿਨ੍ਹਾਂ 'ਚ ਅਮਰਜੀਤ ਪੱਲਾ ਮੇਗਾ, ਗੁਰਜਿੰਦਰ ਇਲਿਸ ਘੋੜਾ, ਸੋਨੂ ਤੇ ਇੱਕ ਦੋ ਜਣੇ ਹੋਰ ਨਾਲ ਲੈ ਕੇ ਉੱਥੇ ਉਹ ਟੈਟੂ ਵਾਲੀ ਦੁਕਾਨ ਤੇ ਜਿਹੜੇ ਗਏ ਤੇ ਉੱਥੇ ਜਿਹੜਾ ਯੁਵਰਾਜ ਯੁਵੀ ਇਹਨਾਂ ਇਹਨਾਂ ਦੀ ਜਾਣਕਾਰੀ ਅਨੁਸਾਰ ਉੱਥੇ ਬੈਠਾ ਸੀ। ਜੋ ਇਹਨਾਂ ਦੀ ਉੱਥੇ ਆਪਸ ਵਿੱਚ ਲੜਾਈ ਹੋਈ, ਝੜਪ ਹੋਈ, ਜਿਸ ਦੌਰਾਨ ਗੋਲੀਆਂ ਚੱਲੀਆਂ। ਉਹ ਉਹਨਾਂ ਚੋਂ ਯੁਵੀ ਨੇ ਉਹਦੇ ਤੇ ਅ- ਆਸ਼ੂ ਮੋਂਗੇ ਤੇ ਗੋਲੀ ਚਲਾਈ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ। ਤੇ ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਆਹਮਣੋ ਸਾਹਮਣੇ ਗੋਲੀਆਂ ਚੱਲੀਆਂ ਤੇ ਇਹ ਜਿਹੜਾ ਯੁਵਰਾਜ ਯੁਵੀ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ। ਇਹਨਾਂ ਨੇ ਪਿੱਛਾ ਵੀ ਕੀਤਾ, ਬਟ ਫਿਰ ਵੀ ਉਹ ਨਿਕਲ ਗਿਆ ਤੇ ਇਹ ਵੀ ਉੱਥੋਂ ਮੌਕੇ ਤੋਂ ਇਮੀਡੀਏਟਲੀ ਭੱਜ ਗਏ। ਤੇ ਇਹ ਸਾਰੀ ਘਟਨਾ ਕਰੀਬ ਇੱਕ ਮਿੰਟ ਦੇ ਵਿੱਚ ਹੀ ਇਹ ਜਿਹੜੀ ਸਾਰੀ ਹੋਈ ਹੈ ਜੀ।
ਸਰ, ਉਸ ਤੋਂ ਬਾਅਦ ਅ, ਜਿਹੜੇ ਹੈ ਕ੍ਰੋਸ ਪਰਚਾ ਦਰਜ ਹੋਇਆ ਦੋਵਾਂ?
ਹਾਂਜੀ, ਇਹ ਤੇ ਕ੍ਰਾਸ ਕੇਸ ਰਜਿਸਟਰ ਕੀਤਾ ਗਿਆ। ਇਹਦੇ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਬਾਹਠ ਜਿਹੜੀ ਅ, ਮਿਤੀ ਸੱਤ ਛੇ ਪੱਚੀ, ਇਹ ਤਾਂ ਜਿਹੜੀ ਹੁਣ ਆਹ ਜਿਹੜਾ ਪਰਚਾ ਦਰਜ ਹੋਇਆ, ਜਿਹੜੇ ਇਹ ਫੜੇ ਗਏ ਆ, ਉਹ ਜਿਹੜੀ ਐਫ ਆਈ ਆਰ ਨੰਬਰ ਇੱਕ ਸੌ ਇੱਕ ਸੌ ਇਕਾਨਵੇਂ ਹੈ ਜੀ, ਹਾਂਜੀ, ਇਹਦੇ ਪੰਜ ਛੇ ਪੱਚੀ ਦੀ, ਜਿਹਦੇ ਵਿੱਚ ਕ੍ਰਾਸ ਕੇਸ ਹੈ। ਇੱਕ ਪਾਸੇ ਮਰਡਰ ਕੇਸ ਤੇ ਪਲੱਸ ਆਰਮਜ਼ ਐਕਟ ਹੈ, ਦੂਸਰੇ ਪਾਸੇ ਤਿੰਨ ਸੌ ਸੱਤ ਹੈ, ਅਟੈਂਪਟ ਟੂ ਮਰਡਰ ਹੈ ਤੇ ਅ, ਜਿਹੜਾ ਆਰਮਜ਼ ਐਕਟ ਲੱਗਿਆ ਹੋਇਆ। ਇੱਕ ਦੇ ਵਿੱਚ ਸੱਤ ਦੋਸ਼ੀ ਹੈ, ਦੂਸਰੇ ਦੇ ਵਿੱਚ ਛੇ ਦੋਸ਼ੀ ਹੈ। ਤੇ ਇਹ ਜਿਹੜੀ ਪੁੱਛਗਿੱਛ ਦੌਰਾਨ ਜੇ ਕੋਈ ਹੋਰ ਵੀ ਕਿਸੇ ਦਾ ਸਾਹਮਣੇ ਆਇਆ, ਉਹਨਾਂ ਨੂੰ ਅਰੈਸਟ ਕੀਤਾ ਜਾਊਗਾ। ਜਿਹੜਾ ਯੁਵਰਾਜ ਯੁਵੀ ਅਤੇ ਜਿਹੜਾ ਦੂਸਰਾ ਉਹਦੇ ਨਾਲ ਦਾ ਦੋਸ਼ੀ ਅ, ਉਹ ਅ, ਸ਼ਿਵਮ ਹੈ, ਉਹ ਸ਼ਿਵਮ ਸਹਿਗਲ ਏਲੀਅਸ ਸ਼ਾਂਗਾ, ਉਹਨਾਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ ਤੇ ਜਿਹੜੇ ਬਾਕੀ ਰਹਿੰਦੇ ਦੋਸ਼ੀ ਉਹਨਾਂ ਨੂੰ ਵੀ ਗ੍ਰਿ- ਗ੍ਰਿਫਤਾਰ ਕਰ ਲਾਂਗੇ।
ਸਰ, ਜਿਹੜਾ ਅੱਜ ਐਨਕਾਊਂਟਰ ਹੋਇਆ ਜੀ, ਉਹ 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 ਕੀ ਹੈਗਾ ਸੀ? ਕਿਵੇਂ ਸਰ ਇਹ ਉੱਥੋਂ ਭੱਜ ਰਹੇ ਹੈਗੇ ਸੀ, ਕਿ- ਕਿੱਦਾਂ ਹੋਇਆ?
ਇਹ ਜਿਹੜੀ ਸਾਨੂੰ ਕਾਊਂਟਰ ਇੰਟੈਲੀਜੈਂਸ ਤੇ ਡਿਸਟ੍ਰਿਕਟ ਪੁਲਿਸ ਫਿਰੋਜ਼ਪੁਰ ਇਹਦਾ ਇਨਫੋਰਮੇਸ਼ਨ ਵੀ ਸੀ ਤੇ ਜਿਹੜੇ ਇਸ ਸੰਬੰਧੀ ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਅਮਰਜੀਤ ਪਾਲਾ ਮੇਗੇ ਦਾ ਤੇ ਗੁਰਜਿੰਦਰ ਏਲੀਅਸ ਘੋੜਾ ਤੇ ਸੋਨੂ ਰੈਜ਼ੀਡੈਂਟ ਆਫ ਭੰਮਾ ਸਿੰਘ ਵਾਲਾ, ਇਹ ਪੱਲਾ ਮੇਗੇ ਦੇ ਨੇੜੇ ਹੀ ਆ ਪਿੰਡ, ਇਹ ਜਣੇ ਅ, ਮੋਟਰਸਾਈਕਲ ਤੇ ਤੇ ਇੱਕ ਜਿਹੜਾ ਸਕੂਟਰ ਇਹਨਾਂ ਨੇ ਉੱਥੇ ਵਰਤਿਆ ਸੀ ਸਕੂਟੀ, ਉਹਦੇ ਤੇ ਆ ਰਹੇ ਸੀਗੇ। ਤੇ ਇਹਨਾਂ ਨੂੰ ਜਦੋਂ ਇਸ਼ਾਰਾ ਕੀਤਾ ਰੋਕਣ ਦਾ, ਪੁਲਿਸ ਪਾਰਟੀਆਂ ਪਿੱਛਾ ਵੀ ਕਰ ਰਹੀਆਂ ਸੀ, ਤੇ ਇਹਨਾਂ ਨੇ ਅਚਾਨਕ ਗੋਲੀਆਂ ਚਲਾਤੀਆਂ ਪੁਲਿਸ ਪਾਰਟੀ ਤੇ। ਜਵਾਬੀ ਫਾਇਰ ਦੇ ਵਿੱਚ ਇਹ ਤਿੰਨੋਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪੀਟਲ ਦਾਖਲ ਕਰਾਇਆ ਗਿਆ।
ਸਰ, ਅਮਰਜੀਤ ਔਰ ਜਿਹੜਾ ਤੁਸੀਂ ਦੂਸਰਾ ਦੱਸ ਰਹੇ ਹੋ ਅਮਰੀਕ, ਇਹ ਦੋਨੋਂ ਅਲੱਗ-ਅਲੱਗ ਨੇ?
ਅਮਰਜੀਤ ਦਾ ਪੱਲੇ ਮੇਗੇ ਦਾ ਜੀ ਜਿਹੜਾ ਹੈਗਾ, ਅਮਰੀਕ ਸਿੰਘ ਜੇਲ੍ਹ ਦੇ ਵਿੱਚ ਸੀਗਾ ਜੀ, ਉਹਨੂੰ ਪ੍ਰੋਟੈਕਸ਼ਨ ਵਾਰੰਟ ਤੇ।
ਮਤਲਬ ਕਿ ਅਲੱਗ-ਅਲੱਗ ਗੁੱਟਬਾਜੀ, ਗੈਂਗ ਕੀ, ਇਹਨੂੰ ਸਰ ਥੋੜਾ ਕਲੀਅਰ ਕਰ ਦਿਓ ਵੀ ਇਹ ਕੀ ਹੈ।
ਇਹ ਨਹੀਂ ਜੀ, ਇਹ ਸਾਰੇ ਜਣੇ ਇੱਕੋ ਹੀ ਸੀਗੇ, ਇੱਕੋ ਹੀ ਆਪਣੇ ਜਾਣਕਾਰ ਇੱਕ ਦੂਜੇ ਦੇ ਤੇ ਇੱਕੋ ਗਰੁੱਪ ਦੇ ਹੀ ਆ। ਤੇ ਇਹ ਸਾਰਿਆਂ ਦਾ ਆਪਸ ਵਿੱਚ ਇਸੇ ਗੱਲ ਤੇ ਜਿਵੇਂ ਲੜਾਈ ਹੋਈ ਸੀ, ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਅਮਰਜੀਤ ਪੱਲਾ ਮੇਘਾ ਦੇ ਨਾਲ ਇਹ ਇਹਦੀ ਦੋਸਤੀ ਜ਼ਿਆਦਾ ਵੱਧ ਗਈ ਸੀ ਆਸ਼ੂ ਮੋਂਗਾ ਦੀ, ਤੇ ਜੋ ਕਿ ਪਹਿਲਾਂ ਇਹਨਾਂ ਦੀ ਆਪਸੀ ਬਹੁਤ ਗੂੜੀ ਦੋਸਤੀ ਇਹਦੀ ਅ, ਆਸ਼ੂ ਦੀ ਤੇ ਜਿਹੜਾ ਅ- ਅਮਰੀਕ ਸਿੰਘ ਅਮਰੀਕਾ ਹੈ, ਉਹਦੀ ਇੰਨੀ ਗੂੜੀ ਦੋਸਤੀ ਸੀ ਵੀ ਆਸ਼ੂ ਦੇ ਬਾਂਹ ਦੇ ਉੱਪਰ ਉਹਦੇ ਨਾਂ ਦਾ ਟੈਟੂ ਬਣਿਆ ਹੋਇਆ ਸੀ।
ਸਰ, ਜਿਹੜੇ ਅੱਜ ਅ, ਜਿਹੜੇ ਘਾਇਲ ਹੋਏ ਨੇ, ਉਹ ਆਸ਼ੂ ਮੋਂਗਾ ਦੇ ਦੋਸਤ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਉਸ ਟਾਈਮ ਤੇ?
ਹਾਂਜੀ ਹਾਂਜੀ, ਇਹ ਆਸ਼ੂ ਮੋਂਗਾ ਦੇ ਨਾਲ ਹੀ ਗਏ ਸੀ ਇਹ ਤੇ ਉਹ ਅ, ਗ੍ਰਿਫਤਾਰ ਕੀਤੇ ਗਏ ਜੀ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਸ- ਸੱਤ ਔਰ ਤੇਰਾਂ ਦੇ?
ਹਾਂਜੀ ਹਾਂਜੀ, ਸਾਰਿਆਂ ਤੇ ਪਹਿਲਾਂ ਕੇਸਿਸ ਰਜਿਸਟਰਡ ਹੈ ਆਰਮਜ਼ ਐਕਟ ਵਗੈਰਾ ਦੇ।
ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।